ਇੱਥੇ ਕਿਸਾਨ ਆਪਦਾ ਇੱਕ ਜੇ ਡੌਲ ਕਿਤੇ ਪਾਸੇ ਹੋ ਜਵੇ ਨਾ ਭਰਾ ਮੇਰਿਆ, ਉਦੋਂ ਹੀ ਭਰਾਵਾਂ ਦੀਆਂ ਲੜਾਈਆਂ ਹੋ ਜਾਂਦੀਆਂ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਪ੍ਰਸ਼ਾਸਨ ਆ ਉਹਦੀ ਮਿਲੀ ਭੁਗਤ ਨਾਲ ਹੋ ਰਿਹਾ।
ਜਾਂ ਉਹਨਾਂ ਜ਼ਮੀਨ ਖਰੀਦੀ ਤਾਂ ਉਹਨਾਂ ਨੂੰ ਤਕਸੀਮ ਕਰਾਉਣੀ ਚਾਹੀਦੀ ਸਾਰੀ ਜ਼ਮੀਨ। ਇਹਨਾਂ ਕੋਈ ਤਕਸੀਮ ਨਹੀਂ ਕਰਾਈ ਜੀ। ਐਕਣੇ ਨਾ ਗਿਆਰਾਂ ਕਿੱਲਿਆਂ ਦਾ ਕਬਜ਼ਾ ਕਰ ਲਿਆ। ਆਪਣਾ ਜਿਹੜਾ ਤਹਿਸੀਲਦਾਰ ਜੀ, ਉਹਨਾਂ ਮਾਰ ਕਰਕੇ ਦਿੱਤੀ ਸੈਂਟਰ ਤੇ। ਉਹ ਸਾਨੂੰ ਉਲਟੇ ਧੱਕੇ ਮਾਰ, ਜੇ ਤੁਸੀਂ ਅੰਦਰ ਬੜੀ ਜ਼ਮੀਨ ਤੇ ਤੁਹਾਡੇ ਪਰਚਾ ਹੋ।
ਲੇਕਿਨ ਇਹ ਇੱਕ ਜਗ੍ਹਾ ਦੇ ਉੱਤੇ ਜਿੰਨੇ ਵੀ ਸਾਂਝੇ ਮੁਸ਼ਤਰਕੇ ਦੇ ਵਿੱਚ ਜ਼ਮੀਨ ਸੀ, ਉਹ ਸਾਰੀ ਤੇ ਕਬਜ਼ਾ ਕਰ ਰਹੇ। ਇਹ ਤਾਂ ਧੱਕਾ ਹੋ ਰਿਹਾ ਨਾ।
ਪਹਿਲਾਂ ਤਾਂ ਇਹ ਦੱਸੋ ਵੀ ਇਹ ਕਦੋਂ ਲਿੱਤੀ ਸੀ ਤੁਸੀਂ ਜ਼ਮੀਨ ਇਹ?
ਇਹ ਅਸੀਂ ਅੱਜ ਤੋਂ ਢਾਈ ਦੋ ਸਾਲ ਪਹਿਲਾਂ ਲਈ ਹੈ। ਬਕਾਇਦਾ ਅਸੀਂ ਇਹਦਾ ਇੰਤਕਾਲ ਆ, ਰਜਿਸਟਰੀ ਆ ਸਾਡੇ ਨਾਂ ਤੇ। ਇਹਨਾਂ ਦੀ ਭਰਾਵੀਂ ਵੰਡ ਸੀਗੀ, ਉਹ ਅਸੀਂ ਉਹਦੀ ਜ਼ਮੀਨ ਸਾਨੂੰ ਇਹਨਾਂ ਨੇ ਉਸ ਲਈ ਵੇਚੀ ਆ। ਉਸ ਤੋਂ ਬਾਅਦ ਇਹਨਾਂ ਕੋਲੋਂ ਇਹਨਾਂ ਨੇ ਆਪਣੇ ਭਰਾਵਾਂ ਨੂੰ ਸਗੋਂ ਬਰਾਨੀ ਵੰਡ ਦਿੱਤੀ ਹੋਈ ਸੀਗੀ।
ਹਾਂਜੀ।
ਉਹ ਵਿਚਾਰਿਆਂ ਦੀ ਕਿਸਮਤ ਪੈ ਗਈ ਅੱਜ, ਤੇ ਇਹਨਾਂ ਨੂੰ ਹੁਣ ਇਸ ਚੀਜ਼ ਦਾ ਦੁੱਖ ਹੈ ਵੀ ਉਹ ਕਿਉਂ ਮਤਲਬ ਖੁਸ਼ਹਾਲ ਕਿਉਂ ਹੋ ਗਏ।
ਅੱਛਾ ਜੀ।
ਬਕਾਇਦਾ ਸਾਡੇ ਕੋਲ ਜ਼ਮੀਨ ਆ, ਸਾਰਾ ਕੁਝ ਹੈਗਾ। ਇਹਨਾਂ ਦੀ ਕੋਈ ਸੱਜਣ ਸਿੰਘ ਦੀ ਕੋਈ ਜ਼ਮੀਨ ਨਹੀਂ ਇੱਥੇ, ਤੇ ਇਹਨਾਂ ਦੀ ਜ਼ਮੀਨ ਪਿੰਡ ਦੇ ਪਰਲੇ ਪਾਸੇ ਆ।
ਹੂੰ।
ਹੁਣ ਉਧਰ ਰੇਟ ਹੈ ਨਹੀਂ, ਇੱਧਰ ਰੇਟ ਜ਼ਿਆਦਾ ਆ, ਇਸ ਕਰਕੇ ਕੰਪਨੀ ਨੂੰ ਇਹ ਬਦਨਾਮ ਕਰਦੇ ਆ, ਹੋਰ ਇਹਦੇ ਚ ਕੋਈ ਹੈ ਨਹੀਂ।
ਕਿੰਨੀ ਜ਼ਮੀਨ ਹੈ ਟੋਟਲ ਤੁਹਾਡੇ ਕੋਲ ਜਿਹੜਾ ਜਿਹੜਾ ਇੱਥੇ?
ਸਾਡੇ ਕੋਲ ਇਸ ਵੇਲੇ ਸਤੱਤਰ ਕਿੱਲੇ ਜ਼ਮੀਨ ਆ, ਜਿਨ੍ਹਾਂ ਵਿੱਚ ਅਸੀਂ ਪੈਂਤੀ ਫਾਰਮ ਹਾਊਸ ਬਣਾਉਣੇ ਆ।
ਹੂੰ।
ਇਹਨਾਂ ਵਿੱਚ ਸਾਨੂੰ ਕੋਈ ਹਰ ਇੱਕ ਦੀ ਰਜਿਸਟਰੀ ਇੰਤਕਾਲ ਹੋਇਆ ਹੋਇਆ, ਬਿਲਕੁਲ ਗਮਾਡਾ ਤੋਂ ਅਪਰੂਵਡ ਆ।
ਹੂੰ।
ਬਕਾਇਦਾ ਸਾਰਾ ਕੁਝ ਅਸੀਂ ਰੇਰਾ ਤੋਂ ਅਪਰੂਵ ਸਾਰਾ ਕੁਝ ਕਰਵਾ ਕੇ ਬੈਠੇ ਆ।
ਰੌਲਾ ਕਿਹੜੀ ਜ਼ਮੀਨ ਦਾ? ਕਿਉਂਕਿ ਜੇ ਗੱਲ ਕੀਤੀ ਜਾਵੇ ਤਾਂ ਕਈ ਵਾਰ ਇਹ ਗੱਲ ਚਰਚਾ ਚ ਆਈ ਹੈ ਕਿ ਉਹ ਜ਼ਮੀਨ ਸੱਜਣ ਸਿੰਘ ਦੇ ਪਰਿਵਾਰ ਵੱਲੋਂ ਵੇਚੀ ਜਾ ਚੁੱਕੀ ਹੈ।
ਸਾਡੇ
ਜਿਵੇਂ ਤੁਸੀਂ ਗੱਲ ਕੀਤੀ ਆਫ ਕੈਮਰਾ ਕਿ ਕੀ ਕੀ ਹੋਇਆ ਹੁਣ ਤੱਕ, ਕਿਹਨਾਂ ਕਿਹਨਾਂ ਦੇ ਬਿਆਨ ਇਸ ਜ਼ਮੀਨ ਦੇ ਤੁਹਾਡੇ ਹੱਕ ਦੇ ਵਿੱਚ ਆਏ ਨੇ, ਕਿਹਨਾਂ ਨੇ ਤੁਹਾਨੂੰ ਜ਼ਮੀਨ ਵੇਚੀ ਹੈ ਤੇ ਸੱਜਣ ਸਿੰਘ ਕਿਉਂ ਇਸ ਤਰ੍ਹਾਂ ਇਤਰਾਜ਼ ਕਰ ਰਿਹਾ?
ਇਹਨਾਂ ਦਾ ਜਿਹੜਾ ਜਿਹੜੇ ਭਰਾ ਆ ਗੁਰਨੈਬ ਸਿੰਘ, ਉਹਨਾਂ ਕੋਲੋਂ ਅਸੀਂ ਇਹਦੇ ਫਾਦਰ ਤੋਂ ਅਵਤਾਰ ਸਾਰਿਆਂ ਤੋਂ ਜ਼ਮੀਨ ਲਈ ਆ। ਉਹਨਾਂ ਨੇ ਕੋਰਟ 'ਚ ਵੀ ਬਿਆਨ ਦੇ ਦਿੱਤੇ ਆ ਵੀ ਅਸੀਂ ਜ਼ਮੀਨ ਵੇਚੀ ਆ, ਅਸੀਂ ਆਪਣਾ ਹੱਕ ਵੇਚਿਆ।
ਹੂੰ।
ਉਹ ਇੱਥੇ ਆਉਣ ਨੂੰ ਵੀ ਤਿਆਰ ਆ ਵੀ ਸਾਡਾ ਅਸੀਂ ਆਪਣੀ ਜ਼ਮੀਨ ਲਈ।
ਉਹ ਕਿਤੇ ਬਾਹਰ ਰਹਿੰਦੇ ਨੇ?
ਨਹੀਂ, ਇੱਥੇ ਪਿੰਡ 'ਚ ਹੀ ਰਹਿੰਦੇ ਆ।
ਠੀਕ ਹੈ।
ਇਹਨਾਂ ਦੀ ਪਿੰਡ ਦੇ ਵਿੱਚ ਆਪਸੀ ਭਰਾਵਾਂ ਨਾਲ ਤੂੰ ਤੂੰ ਮੈਂ ਮੈਂ ਵੀ ਵਾਰੀ ਕਈ ਹੋ ਗਈ। ਇਹਨਾਂ ਦੇ ਬਕਾਇਦਾ ਸਾਈਨ ਹੋਏ ਹੋਏ ਆ।
ਅੱਛਾ ਜੀ।
ਹਾਂ, ਵੀ ਇਹ ਨਹੀਂ ਹੈਗਾ ਵੀ ਕੋਈ ਝੂਠ ਬੋਲਦੇ ਆ। ਉਹਨਾਂ ਦੇ ਬਕਾਇਦਾ ਸਾਈਨ ਹੋ ਕੇ ਨਹੀਂ ਲਿਖ ਕੇ ਦਿੱਤਾ ਵੀ ਜ਼ਮੀਨ ਤੁਸੀਂ ਵੇਚ ਲਓ। ਪੈਂਤੀ ਚਾਲੀ ਸਾਲ ਪਹਿਲਾਂ ਦੀ ਵੰਡ ਹੋਈ ਹੋਈ ਸੀ, ਇਸ ਕਰਕੇ ਉਹ ਇੱਧਰ ਕਬਜ਼ਾ ਸੀ, ਉਹ ਆਪਣਾ ਇੱਧਰ ਕਬਜ਼ਾ ਨਹੀਂ ਵੇਚਿਆ।
ਹੂੰ।
ਇਹਨਾਂ ਨੇ ਵੀ ਜ਼ਮੀਨ ਉੱਧਰ ਵੇਚੀ ਆ, ਜਿਹੜੇ ਦੂਜੇ ਪਾਸੇ ਸਿਰਫ ਆਪਸ ਵਿੱਚ ਹੀ ਇਹਨਾਂ ਦੀ ਰੰਜਿਸ਼ ਕਰਕੇ ਇੱਕ ਦੂਜੇ ਨੂੰ ਬਦਨਾਮ ਕਰਦੇ ਆ ਕੰਪਨੀ ਨੂੰ।
ਜੇ ਆਪਾਂ ਗੱਲ ਕਰ ਲਈਏ ਤਾਂ ਸਟੇ ਦਾ ਰੌਲਾ ਪਿਆ ਸੀ ਪਿੱਛੇ ਕਿ ਇਸ ਜ਼ਮੀਨ ਤੇ ਸਟੇ ਵੀ ਹੋਈ ਹੈ, ਕੀ ਤੁਹਾਡੇ ਕੋਲ ਕੋਈ ਡਾਕੂਮੈਂਟ ਹੈ ਨੇ ਸਟੇ ਦੇ, ਉਹ ਵੀ ਤੁਹਾਡੇ ਤੱਕ ਪਹੁੰਚੇ ਹੋਣ ਵੀ ਸਟੇ ਹੋਈ ਹੈ, ਵੀ ਕੰਸਟਰਕਸ਼ਨ ਚੱਲ ਰਹੀ ਹੈ?
ਨਹੀਂ, ਸਾਡੇ ਤੱਕ ਕੱਲ ਤੱਕ ਕੋਈ ਨਹੀਂ, ਸਾਡੇ ਕੋਲ ਕੋਈ ਨਹੀਂ ਆ ਡਾਕੂਮੈਂਟ ਪਹੁੰਚੇ, ਸਾਡੇ ਬਿਲਕੁਲ ਕੰਮ ਚੱਲ ਰਿਹਾ ਕੋਈ ਸਾਡੇ।
ਤੁਸੀਂ ਤੁਸੀਂ ਦੇਖਣ ਦੀ ਵੀ ਕੋਸ਼ਿਸ਼ ਨਹੀਂ ਕੀਤੀ ਵੀ ਉਹ ਕਾਗਜ਼ ਕਿਹੜੇ ਨੇ ਜਿਹਦੇ ਪਿੱਛੇ ਇਹ ਮਸਲਾ?
ਇਹ ਸਾਡਾ ਤੇ ਕੇਸ ਕੇਸ ਕੀਤਾ ਹੋਇਆ ਇਹਨਾਂ ਨੇ, ਕੇਸ ਕੀਤਾ ਸੀ, ਕੇਸ ਕੋਰਟ ਦੇ ਵਿੱਚ ਚੱਲਦਾ ਹੈਗਾ।
ਅੱਛਾ ਜੀ।
ਉਹ ਅਸੀਂ ਆਪਣੇ ਪੱਖ ਵੱਲੋਂ ਆਪਣੇ ਦਿੱਤੇ ਹੋਏ, ਇਹਨਾਂ ਨੇ ਆਪਣੇ ਪੱਖ ਪੂਛ ਕਰਦੇ ਆ।
ਤੇ ਹੁਣ ਉੱਥੇ ਕੋਰਟ ਦਾ ਕੀ ਫੈਸਲਾ ਜਿਹੜਾ ਹੁਣ ਤੱਕ, ਮਤਲਬ ਜਿਸ ਤਰ੍ਹਾਂ ਦੀ ਇਹ ਗੱਲ ਕਰ ਰਹੇ ਨੇ ਕਿ ਸਟੇ ਹੋਈ ਹੈ, ਕੰਸਟਰਕਸ਼ਨ ਫਿਰ ਵੀ ਜਾਰੀ ਹੈ, ਤੁਹਾਡੇ ਵੱਲੋਂ ਕੀ ਬਿਆਨ ਹੈ ਇਹਦਾ?
ਹਾਲੇ ਤੱਕ ਨਹੀਂ, ਅਸੀਂ ਉਹ ਏਰੀਆ 'ਚ ਕੰਸਟਰਕਸ਼ਨ ਨਹੀਂ ਕਰ ਰਹੇ, ਅਸੀਂ ਤਾਂ ਸਿਰਫ ਜਿਹੜੇ ਦੂਜੇ ਕੰਸਟਰਕਸ਼ਨ ਤਾਂ ਅਸੀਂ ਕੀਤੀ ਹੀ ਨਹੀਂ ਹਾਲੇ ਤੱਕ, ਰੋਡ ਹੀ ਚੱਲਦਾ ਸਾਡਾ ਤਾਂ, ਰੋਡ ਵਰਕ ਦਾ ਕੰਮ ਚੱਲਦਾ।
ਨਹੀਂ, ਉਹ ਜਿਹੜਾ ਇਹ ਜਗ੍ਹਾ ਜਿੱਥੇ ਮਿਸਤਰੀ ਲੱਗਾ,
ਜਿਹੜਾ ਡਿਸਪਿਊਟ ਉਹਦੇ ਉਹਦੇ 'ਚ ਕੋਈ ਅਸੀਂ ਕੰਸਟਰਕਸ਼ਨ ਨਹੀਂ ਕੀਤੀ, ਜਿਹੜੇ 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 ਏਰੀਆ 'ਚ ਹੈਗਾ ਇਹ ਕੋਈ ਕੰਸਟਰਕਸ਼ਨ ਨਹੀਂ ਕੀਤੀ ਹੈਗੀ।
ਠੀਕ ਹੈ, ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਪਹੁੰਚ ਕੀਤੀ ਗਈ ਹੈ, ਤੁਹਾਡੇ ਤੱਕ ਆਫ ਕੈਮਰਾ ਜਾਂ ਮਤਲਬ ਫੋਨ ਤੇ ਕੋਈ ਗੱਲਬਾਤ ਵੈਸੇ ਕੀਤੀ ਹੋਵੇ ਕਿ ਬਾਈ ਜੀ ਅੱਜ ਇਸ ਤਰ੍ਹਾਂ ਅਸੀਂ ਆਉਣਾ ਹੈ ਜਾਂ ਇਸ ਮਸਲੇ ਤੇ ਬੋਲਣਾ ਹੈ, ਕੋਈ ਗੱਲਬਾਤ ਹੋਈ?
ਪਤਾ ਨਹੀਂ ਸਾਡੇ ਮੇਰੇ ਧਿਆਨ 'ਚ ਨਹੀਂ, ਸਾਡੇ ਕੋਈ ਨਹੀਂ, ਸਾਡੇ ਨਾਲ ਕੋਈ ਸਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ।
ਕੋਈ ਕਿਸੇ ਤਰ੍ਹਾਂ ਦੀ ਕੋਈ ਅਣਹੋਣੀ ਘਟਨਾ ਤਾਂ ਨਹੀਂ ਕੋਈ?
ਨਹੀਂ ਨਹੀਂ ਜੀ, ਕੋਈ ਨਾ ਸਾਡੇ ਕੋਈ ਗੱਲਬਾਤ ਹੋਈ, ਨਾ ਹੀ ਸਾਡੇ ਨਾਲ ਉਹਨਾਂ ਨੇ ਕੋਈ ਸੰਪਰਕ ਕੀਤਾ ਕਿਸੇ ਨੇ ਜੀ।
ਤੇ ਹੋਰ ਤੁਸੀਂ ਕਹਿਣਾ ਕੀ ਚਾਹੋਗੇ ਖਾਸ ਕਰ ਇਸ ਮਸਲੇ ਨੂੰ ਲੈ ਕੇ?
ਬਸ ਇਹ ਆ ਵੀ ਐਵੇਂ ਜਾਣ ਬੁੱਝ ਕੇ ਬਦਨਾਮ ਕਰੀ ਜਾਂਦੇ ਕੰਪਨੀ ਨੂੰ, ਹੋਰ ਕੁਝ ਨਹੀਂ ਹੈ।
ਪਿਆ। ਦੇਖੋ ਜੀ, ਅੱਜ ਅਸੀਂ ਸਾਰੇ ਕਿਸਾਨ ਭਰਾ ਇਲਾਕੇ ਦੇ ਇਕੱਠੇ ਹੋਏ ਆ ਨਗਰ ਮੀਆਂਪੁਰ ਸਿੰਗਰ ਦੇ ਵਿੱਚ।
ਹੂੰ
ਇੱਥੇ ਅਮਾਰੀ ਹਿੱਲ ਜਿਹੜੀ ਕੰਪਨੀ ਇਹਦੇ ਵੱਲੋਂ ਕੰਸਟਰਕਸ਼ਨ ਕੀਤੀ ਜਾ ਰਹੀ ਹੈ। ਕਾਫੀ ਏਕੜ ਇਹਨਾਂ ਵੱਲੋਂ ਜਿਹੜੀ ਜ਼ਮੀਨ ਹੈ ਇੱਥੇ ਖਰੀਦੀ ਗਈ ਹੈ। ਸੋ ਲੇਕਿਨ ਜਿਹੜਾ ਰੌਲਾ ਹੈ, ਦੇਖੋ ਇਹਨਾਂ ਨੇ ਜਿਹੜੀ ਜ਼ਮੀਨ ਖਰੀਦੀ ਇੱਥੇ, ਜਿਹੜਾ ਇਸ ਜ਼ਮੀਨ ਦਾ ਜਿੱਥੇ ਆਪਾਂ ਖੜੇ ਇਸ ਟਾਈਮ ਦੇ ਵਿੱਚ, ਇੱਥੇ ਤਕਰੀਬਨ ਗਿਆਰਾਂ ਬਾਰਾਂ ਜਣੇ ਇਹ ਸਾਂਝੇ ਮੁਸ਼ਤਰਕੇ ਦੇ ਵਿੱਚ ਹਿੱਸੇਦਾਰ ਨੇ।
ਹੂੰ ਠੀਕ ਹੈ ਜੀ।
ਲੇਕਿਨ ਇੱਕ ਕਿਸਾਨ ਤੋਂ ਜ਼ਮੀਨ ਖਰੀਦੀ ਤੇ ਉਸ ਭਰਾ ਨੇ ਆਪਣੇ ਅਲੱਗ-ਅਲੱਗ ਜਿੱਥੇ ਜਿੱਥੇ ਵੀ ਖੇਤਾਂ ਦੇ ਵਿੱਚ ਉਹਨਾਂ ਜਿੱਥੇ ਜਿੱਥੇ ਜ਼ਮੀਨ ਪੈਂਦੀ ਸੀ ਉਹਨਾਂ ਨੇ ਉਹਨੂੰ ਰਜਿਸਟਰੀ ਕਰਾਤੀ। ਲੇਕਿਨ ਕੰਪਨੀ ਵੱਲੋਂ ਜ਼ਬਰਦਸਤੀ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਜਿਹੜੀਆਂ ਇਹ ਕੰਪਨੀਆਂ ਸਰਮਾਏਦਾਰ ਲੋਕਾਂ ਦੀਆਂ ਚੱਲਦੀਆਂ, ਆਮ ਲੋਕਾਂ ਦੀਆਂ ਚੱਲਦੀਆਂ ਨਹੀਂ ਹੈਗੀਆਂ। ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਨਾਲ ਵੀ ਇਹਨਾਂ ਦੀ ਮਿਲੀ ਭੁਗਤ ਚੱਲਦੀ ਹੁੰਦੀ ਹੈ।
ਹੂੰ
ਤਾਂ ਕਰਕੇ ਦੇਖੋ ਅੱਜ ਇੱਕ ਜਿਹੜੇ ਕਿਸਾਨ ਨੇ ਜ਼ਮੀਨ ਨਹੀਂ ਵੇਚੀ ਔਰ ਜ਼ਮੀਨ ਤੇ ਸਟੇ ਹੋ ਚੁੱਕੀ ਹੈ, ਉਸ ਜ਼ਮੀਨ ਦੇ ਉੱਤੇ ਕੰਸਟਰਕਸ਼ਨ ਕਰ ਰਹੀ ਕੰਪਨੀ। ਤੁਸੀਂ ਦੇਖੋ ਨਜਾਇਜ਼ ਮਾਈਨਿੰਗ ਹੋ ਰਹੀ ਹੈ ਇੱਥੋਂ।
ਹੂੰ
ਦੇਖੋ ਆ ਦੇਖੋ ਤੁਸੀਂ ਦੇਖ ਸਕਦੇ ਹੋ ਬਕਾਇਦਾ, ਦੇਖੋ ਸਾਰੀ ਜ਼ਮੀਨ ਕਿਸਾਨ ਦੀ ਮਿੱਟੀ ਪੱਟ ਕੇ ਇਹਨਾਂ ਨੇ ਪਤਾ ਨਹੀਂ ਰਾਤੋਂ ਰਾਤ ਕਿੱਥੇ ਲੈ ਕੇ ਗਏ।
ਹੂੰ
ਇਹ ਬਹੁਤ ਵੱਡਾ ਦੇਖੋ ਕੱਲਾ ਕਿਸਾਨ ਦੇ ਨਾਲ ਧੋਖਾ ਨਹੀਂ ਹੋ ਰਿਹਾ, ਜਿਹੜਾ ਸਰਕਾਰੀ ਅੰਕੜਿਆਂ ਦੇ ਵਿੱਚ ਜਿਹੜੇ ਵਿਭਾਗ ਹੈ ਉਹਨਾਂ ਨਾਲ ਵੀ ਹੋ ਰਿਹਾ। ਲੇਕਿਨ ਹੋ ਕਿੱਕਣਾ ਰਿਹਾ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਪ੍ਰਸ਼ਾਸਨ ਆ ਉਹਦੀ ਮਿਲੀ ਭੁਗਤ ਨਾਲ ਹੋ ਰਿਹਾ।
ਹੂੰ
ਕਿਉਂਕਿ ਦੇਖੋ ਇੱਥੇ ਕਿਸਾਨ ਆਪਦਾ ਇੱਕ ਜੇ ਡੌਲ ਕਿਤੇ ਪਾਸੇ ਹੋ ਜਵੇ ਨਾ ਭਰਾ ਮੇਰਿਆ, ਉਦੋਂ ਹੀ ਭਰਾਵਾਂ ਦੀਆਂ ਲੜਾਈਆਂ ਹੋ ਜਾਂਦੀਆਂ, ਕਿਉਂਕਿ ਹਰ ਇੱਕ ਬੰਦਾ ਆਪਦੀ ਜਿਹੜੀ ਜਾਇਦਾਦ ਆ ਉਹਨੂੰ ਪਿਆਰ ਕਰਦਾ ਹੈ।
ਹੂੰ
ਤੇ ਜਿਹੜੀ ਜ਼ਮੀਨ ਹੈ ਇਹ ਤਾਂ ਤੁਹਾਨੂੰ ਤੁਹਾਨੂੰ ਪਤਾ ਹੀ ਪਏਗਾ ਕਿਸਾਨ ਵਾਸਤੇ ਕਿੰਨੀ ਕੀਮਤ ਹੈ, ਕਿੰਨੀ ਪਿਆਰੀ ਚੀਜ਼ ਹੈ। ਸੋ ਇੱਥੇ ਜੋ ਧੱਕਾ ਹੋ ਰਿਹਾ ਕਿਸਾਨ ਭਰਾ ਦੇ ਨਾਲ, ਇਹ ਬਹੁਤ ਵੱਡਾ ਕੰਪਨੀ ਵੱਲੋਂ ਜਾਲਸਾਜ਼ੀ ਕਰਦੇ ਹੋਏ ਇੱਥੇ ਜਿੱਕਣਾ ਦੇਖੋ ਇਹਨਾਂ ਨੇ ਪੁੱਡਾ ਦੀ ਪਰਮਿਸ਼ਨ ਲਈ ਹੈ ਕੰਪਨੀ ਨੇ। ਤੁਸੀਂ ਇਹ ਦੇਖੋ ਇਹਦੇ ਵਿੱਚ ਲਿਖਿਆ ਗਿਆ ਹੈ ਵੀ ਜਿਹੜਾ ਇਹ ਇਹ ਏਰੀਆ ਹੈ ਇਹ ਆਪਣਾ ਇਹ ਕੁੱਲ ਰਕਬਾ ਇਕੱਲੇ ਮਾਲਕ ਦੇ ਕਬਜ਼ੇ ਅਧੀਨ ਹੈ। ਤੁਸੀਂ ਇਹ ਦੇਖੋ, ਜਿਹੜੀ ਸਾਂਝਾ ਮੁਸ਼ਤਰਕਾ ਜ਼ਮੀਨ ਹੈ, ਤੁਸੀਂ ਉਹਦੇ ਵਿੱਚ ਜਿਹੜੇ ਬਾਕੀ ਦੇ ਭਰਾ ਹੈ ਜਾਂ ਹੋਰ ਇੱਥੇ, ਇਹ ਦੇਖੋ ਇਹਦੇ ਮਾਪੇ ਨਹੀਂ, ਇਹਦੇ ਮੁੰਡੇ ਦੇਖੋ, ਇਹਦੇ ਇਹਦੀਆਂ ਗਿਆਰਾਂ ਗਿਆਰਾਂ ਕਨਾਲਾਂ ਇੱਥੇ ਆਉਣੀਆਂ ਵਿੱਚ, ਨਾਬਾਲਗ ਹੈ, ਮਾਂ-ਬਾਪ ਹੈ ਨਹੀਂ।
ਹੂੰ
ਇਹ ਕਹਿ ਰਹੇ ਹੈ, ਹਾਂ ਨੌ ਬੋਲਦੀ ਆ, ਦੇਖੋ ਇਹ ਕਹਿ ਰਹੇ ਬਾਕੀ ਸਭ ਦੇ ਅਸੀਂ ਕਬਜ਼ੇ ਸੰਬੰਧੀ ਵੱਖ ਵੱਖ ਮਾਲਕਾਂ ਤੋਂ ਸਹਿਮਤੀ ਪੱਤਰ ਦਿੱਤੇ ਗਏ ਨੇ ਜੋ ਨਾਲ ਨੱਥੀ ਨੇ।
ਉਹਦਾ ਨਾਮ ਬੋਲਦੀ ਆ ਉਹ ਨਾ ਬੋਲਦੀ ਆ
ਉਹ ਕਿੱਥੇ ਹੈ ਸਹਿਮਤੀ?
ਹੂੰ ਕਿੰਨੇ ਬੰਦਿਆਂ ਨੂੰ ਦੱਸਿਆ ਗਿਆ ਵੀ ਲੈ ਗਏ ਨੇ?
ਇਹ ਕਹਿੰਦੇ ਵੀ ਸਾਰਿਆਂ ਦੇ ਜਿੰਨੇ ਵੀ ਸਾਂਝੇ ਮੁਸ਼ਤਰਕੇ ਦੇ ਵਿੱਚ ਪਏ ਨੇ, ਕਿਸੇ ਤੋਂ ਨਹੀਂ ਲਏ।
ਹੂੰ ਉਹ ਬੰਦੇ ਉਹ ਬੰਦੇ ਇਸ ਸਮੇਂ ਆਪਣੇ ਨਾਲ ਮੌਜੂਦ ਨੇ?
ਜੇ ਲਏ ਹਾਂ ਸਾਰੇ ਮਨਾ ਨਾਲ ਆ, ਦੇਖੋ ਇਹਨਾਂ ਦੀ ਵੀ ਪੈਲੀ ਹੈ, ਇਹ ਸੱਜਣ ਸਿੰਘ ਦੀ ਪੈਲੀ, ਇੱਥੇ ਸਾਰੇ ਖੜੇ ਜਿਨ੍ਹਾਂ ਦੀ ਪੈਲੀ ਹੈ।
ਠੀਕ ਹੈ, ਠੀਕ ਹੈ।
ਦੇਖੋ ਕਿੱਡਾ ਵੱਡਾ ਫਰਾਡ ਹੋ ਰਿਹਾ ਹੈ, ਕਿ ਛੋਟੀ ਬੜੀ ਗੱਲ ਨਹੀਂ, ਕਿੱਡਾ ਬੜਾ ਜਿਹੜੇ ਬੰਦਿਆਂ ਨੇ ਕੀਤਾ ਇਹ ਅਮਾਰੀ ਹਿੱਲ। ਅਸੀਂ ਤੁਹਾਡੇ ਜਰੀਏ ਮੀਡੀਆ ਜਰੀਏ ਇਹੀ ਦੱਸ ਦੱਸਣੀ ਹੈ ਵੀ ਜਿਹੜੀ ਕੰਸਟਰਕਸ਼ਨ ਕੰਪਨੀ ਅਮਾਰੀ ਇਹ ਅਮਾਰੀ ਹਿੱਲ, ਇਹ ਵੱਲੋਂ ਕਿਸਾਨਾਂ ਦੀਆਂ ਧੱਕੇ ਤੇ ਜ਼ਮੀਨਾਂ ਜ਼ਮੀਨਾਂ ਕਬਜ਼ੇ 'ਚ ਕੀਤੀਆਂ ਜਾ ਰਹੀਆਂ ਤੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਕੀਤੀਆਂ ਜਾ ਰਹੀਆਂ।
ਹੂੰ ਹੂੰ
ਸੋ ਅੱਜ ਅਸੀਂ ਇੱਕ ਚੇਤਾਵਨੀ ਦੇਣ ਆਏ ਹਾਂ ਇੱਥੇ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਵੀ ਤੇ ਇਹਨਾਂ ਜਿਹੜੇ ਕੰਪਨੀ ਦੇ ਮਾਲਕ ਹੈ, ਜੋ ਵੀ ਹੈ ਕਰਤਾ ਧਰਤਾ, ਉਹਨਾਂ ਨੂੰ ਵੀ ਵੀ ਇਹ ਦੇਖੋ ਕਾਨੂੰਨ ਅੱਜ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਸਟੇ ਆਰਡਰ ਸਾਡੇ ਨਾਲ ਨੇ।
ਹੂੰ ਤੁਸੀਂ ਤੁਸੀਂ ਜੇ ਆਪਾਂ ਗੱਲ ਕਰੀਏ, ਤੁਸੀਂ ਨਿੱਜੀ ਤੌਰ ਤੇ ਕੰਪਨੀ ਦੇ ਕੰਪਨੀ ਦੇ ਮਾਲਕਾਂ ਨਾਲ ਜਾਂ ਨਿੱਜੀ ਤੌਰ ਤੇ ਇਹ ਸਾਰਾ ਕੁਝ ਕਰਨ ਤੋਂ ਪਹਿਲਾਂ ਕੰਪਨੀ ਦੇ ਮਾਲਕਾਂ ਨਾਲ ਕੋਈ ਨਿੱਜੀ ਤੌਰ ਤੇ ਗੱਲਬਾਤ ਫੋਨ ਤੇ ਜਾਂ ਮਿਲ ਕੇ ਕੋਈ ਕੀਤੀ ਹੈ ਕਿ ਇਹ ਨਜਾਇਜ਼ ਹੋ ਰਿਹਾ?
ਹਾਂਜੀ ਹਾਂਜੀ ਮੈਂ ਆਪਾਂ ਨੇ ਕੀਤੀ ਜਦੋਂ ਇਹ ਨਾ ਇਹਨਾਂ ਨਜਾਇਜ਼ ਮਾਈਨਿੰਗ ਜੀ ਇੱਥੇ ਸ਼ੁਰੂ ਕੀਤੀ, ਅਸੀਂ ਇਹਨਾਂ ਨੂੰ ਫੋਨ ਕੀਤਾ ਵੀ ਇਹ ਠੀਕ ਗੱਲ ਨਹੀਂ ਹੈਗੀ, ਤੁਸੀਂ ਕਿਸਾਨ ਦੀ ਜ਼ਮੀਨ ਖਰਾਬ ਕਰ ਰਹੇ ਹੋ।
ਹੂੰ
ਉਹ ਕਹਿੰਦੇ ਅਸੀਂ ਇਸ ਤਰ੍ਹਾਂ ਹੀ ਕਰਨਾ ਹੈ ਵੀ ਅਸੀਂ ਜ਼ਮੀਨ ਖਰੀਦ ਚੁੱਕੇ ਹਾਂ। ਮੈਂ ਕਿਹਾ ਇਹ ਤਾਂ ਸਾਂਝਾ ਮੁਸ਼ਤਰਕਾ ਜ਼ਮੀਨ ਹੈ, ਤੁਸੀਂ ਜਿੱਥੇ ਜਿੱਥੇ ਖੇਵਟਾਂ ਦੇ ਜ਼ਮੀਨ 'ਚ ਖਰੀਦੀ ਹੈ ਉਸੇ ਤਰ੍ਹਾਂ ਕਬਜ਼ਾ ਕਰ ਲਓ, ਕੋਈ ਸਾਨੂੰ ਇਤਰਾਜ਼ ਨਹੀਂ ਹੈਗਾ।
ਹਾਂ ਹਾਂ
ਇਹ ਉਹ ਕਹਿੰਦੇ ਵੀ ਤੁਸੀਂ ਗੱਲ ਕਰ ਲਓ ਪ੍ਰਸ਼ਾਸਨ, ਪ੍ਰਸ਼ਾਸਨ ਤਾਂ ਗੱਲ ਸੁਣਦਾ ਕੋਈ ਨਹੀਂ ਹੈਗਾ। ਉਹ ਕਹਿੰਦੇ ਇਹਨਾਂ ਨੇ ਖਰੀਦੀ, ਮੈਂ ਕਿਹਾ ਜਿਹੜੇ ਸਟੇ ਆਰਡਰ ਹੋਏ ਆ ਉਹ ਕਿਸ ਚੀਜ਼ ਵਾਸਤੇ ਹੋਏ ਆ?
ਕਿ ਤੁਹਾਨੂੰ ਲੱਗਦਾ ਕਿ ਜਿਹੜੀ ਜ਼ਮੀਨ ਇਹਨਾਂ ਨੇ ਵੇਚੀ ਹੈ ਪਹਿਲਾਂ ਵੀ ਸੱਜਣ ਸਿੰਘ ਦੇ ਜਾਂ ਹੋਰ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਵੱਲੋਂ ਹੀ ਕੰਪਨੀ ਨੂੰ ਵੇਚੀ ਗਈ ਹੈ, ਉਸੇ ਵਿੱਚ ਵੀ ਪਹਿਲਾਂ ਜ਼ਮੀਨ ਵਿਕੀ ਹੈ ਉਹਦਾ ਹਿੱਸਾ ਹੈ?
ਹਾਂ ਹਾਂਜੀ ਹਾਂਜੀ ਦੇਖੋ ਜੀ, ਜਿਹੜੀ ਜ਼ਮੀਨ ਵੇਚੀ ਵੇ ਨਾ ਸਾਂਝੇ ਮੁਸ਼ਤਰਕੇ ਦੇ ਵਿੱਚ ਆ ਦੇਖੋ ਕਿੰਨੇ ਨੰਬਰ ਨੇ, ਜਿੰਨੇ ਨੰਬਰ ਨੇ ਜਿਹੜੇ ਇਨਸਾਨ ਦੀ ਜ਼ਮੀਨ ਸੀ ਉਹਨੇ ਵੇਚਤੀ, ਉਹ ਠੀਕ ਹੈ, ਲੇਕਿਨ ਹੁਣ ਜਿਹੜੇ ਸਾਂਝੇ ਮੁਸ਼ਤਰਕੇ ਦੂਜੇ ਹਿੱਸੇਦਾਰ ਹੈ ਉਹਨਾਂ ਦੀ ਆਪਾਂ ਕਬਜ਼ਾ ਨਹੀਂ ਨਾ ਕਰ ਸਕਦੇ ਧੱਕੇ ਤੇ।
ਹਾਂ ਠੀਕ ਹੈ।
ਇਹ ਧੱਕੇ ਤੇ ਕਬਜ਼ਾ ਹੋ ਰਿਹਾ। ਜ਼ਮੀਨ ਜਿੱਥੇ ਜਿੱਥੇ ਖਰੀਦੀ ਹੈ ਕੰਪਨੀ ਨੇ ਉੱਥੇ ਇਹਨਾਂ ਦਾ ਹੱਕ ਬਣਦਾ, ਜ਼ਮੀਨ ਇਹਨਾਂ ਦੀ ਹੈ। ਲੇਕਿਨ ਇਹ ਇੱਕ ਜਗ੍ਹਾ ਦੇ ਉੱਤੇ ਜਿੰਨੇ ਵੀ ਸਾਂਝੇ ਮੁਸ਼ਤਰਕੇ ਦੇ ਵਿੱਚ ਜ਼ਮੀਨ ਸੀ ਉਹ ਸਾਰੀ ਤੇ ਕਬਜ਼ਾ ਕਰ ਰਹੇ। ਇਹ ਤਾਂ ਧੱਕਾ ਹੋ ਰਿਹਾ ਨਾ। ਇਹ ਸਾਈਡ ਮਹਿੰਗੀ ਹੈ, ਚਾਹੇ ਮਹਿੰਗੀ ਹੈ ਚਾਹੇ ਸਸਤੀ ਹੈ, ਲੇਕਿਨ ਹੈ ਤਾਂ ਕਾਨੂੰਨ ਦੇ ਦਾਇਰੇ ਤੋਂ ਉਲਟ ਹੈ ਨਾ।
ਹੂੰ ਰੋਡ ਦੇ ਨਾਲ ਲੱਗ ਹੂੰ
ਹੁਣ ਜੱਜ ਸਾਹਿਬਾਂ ਨੇ ਸਟੇ ਕੀਤੀ ਹੈ, ਸਟੇ ਕਿਸੇ ਗੱਲ ਤੇ ਹੋਈ ਹੈ?
ਤੇ ਹੋਣ ਦੇ ਬਾਵਜੂਦ ਵੀ ਕੰਮ ਚੱਲ ਰਿਹਾ।
ਹਾਂ, ਸਟੇ ਹੋਣ ਦੇ ਬਾਵਜੂਦ ਕੰਮ ਕਰਦਾ। ਆਪਾਂ ਤਾਂ ਇਹ ਕਹਿ ਰਹੇ ਵੀ ਕਾਨੂੰਨ ਦੇ ਉੱਤੇ ਹੀ ਕਾਨੂੰਨ ਇਹ ਖਿਲਵਾੜ ਕਰ ਰਿਹਾ ਹੈ।
ਜਦੋਂ ਤੁਸੀਂ ਸਟੇ ਹੋਈ ਵੀ ਹੈ ਤਾਂ ਪ੍ਰਸ਼ਾਸਨ ਨੂੰ ਵੀ ਜਾਗਣਾ ਚਾਹੀਦਾ ਹੈ। ਫਿਰ ਫਿਰ ਤਾਂ ਇਹਦਾ ਮਤਲਬ ਜੱਜ ਸਾਹਿਬਾਨਾਂ ਦੇ ਆਰਡਰ ਵੀ ਨਹੀਂ ਮੰਨੇ ਜਾ ਰਹੇ।
ਕਿਸੇ ਉੱਚ ਅਧਿਕਾਰੀ ਨਾਲ ਅ, ਵੀ ਗੱਲ ਕੀਤੀ ਹੈ ਤੁਸੀਂ ਇਸ ਮਸਲੇ ਤੇ ਕਿ ਇੱਥੇ ਮਾਈਨਿੰਗ ਵੀ ਹੋ ਰਹੀ ਹੈ ਤੇ ਕੰਸਟਰਕਸ਼ਨ ਵੀ ਚੱਲ ਰਹੀ ਹੈ?
ਦੇਖੋ ਜੀ, ਅੱਜ ਅਸੀਂ ਤੁਹਾਡੇ ਜਰੀਏ ਗੱਲ ਕਰਨ ਆਏ, ਕਿਉਂਕਿ ਦੇਖੋ ਜਿਹੜੀ ਕਿਸਾਨਾਂ ਦੀ ਆਵਾਜ਼ ਹੈ ਤਾਂ ਮੀਡੀਆ ਹੀ ਚੱਕਦਾ ਹੈ, ਕਿਉਂਕਿ ਇੱਥੇ ਤਾਂ ਪੈਸੇ ਵਾਲੀ ਕੰਪਨੀ ਹੈ ਨਾ, ਜਿਨ੍ਹਾਂ ਨੇ ਹਜ਼ਾਰਾਂ ਕਰੋੜ ਰੁਪਇਆ ਇਨਵੈਸਟ ਕਰਨਾ ਹੈ, ਉਹ ਕਿਸੇ ਨੂੰ ਪੈਸੇ 'ਚ ਵੀ ਖਰੀਦ ਸਕਦੇ, ਉਹ ਕੁਝ ਵੀ ਕਰ ਸਕਦੇ।
ਹੂੰ
ਲੇਕਿਨ ਸਾਡੀ ਜਿਹੜੀ ਆਵਾਜ਼ ਹੈ ਉਹ ਤਾਂ ਮੀਡੀਆ ਨੇ ਚੱਕ ਕੇ ਪਹੁੰਚਾਉਣੀ ਹੈ ਨਾ। ਬੋਲੇ ਜਿਹੜੇ ਬੋਲੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚਣੀ ਹੈ ਨਾ ਮਜਲੂਮ ਲੋਕਾਂ ਦੀ, ਉਹ ਤੁਸੀਂ ਪਹੁੰਚਾਉਣੀ ਹੈ। ਸੋ ਤੁਹਾਡੇ ਜਰੀਏ ਅੱਜ ਅਸੀਂ ਆਪ ਦਾ ਇੱਕ ਪੱਖ ਰੱਖਣ ਆਏ ਹਾਂ। ਇਸ ਤੋਂ ਬਾਅਦ ਅਸੀਂ ਜੇ ਦੁਬਾਰਾ ਮੌਕਾ ਬਣਿਆ ਸਾਨੂੰ ਇੱਥੇ ਆਉਣ ਦਾ, ਫਿਰ ਤਾਂ ਅਸੀਂ ਪੱਕਾ ਟੈਂਟ ਗੱਡਾਂਗੇ ਇੱਥੇ ਤੇ ਬਿਲਕੁਲ ਕੰਮ ਬੰਦ ਕਰਾਵਾਂਗੇ।
ਕਿੰਨੀ ਅ, ਜ਼ਮੀਨ ਜੇ ਗੱਲ ਕੀਤੀ ਜਾਵੇ ਤਾਂ ਟੋਟਲ ਕਿੰਨੀ ਜ਼ਮੀਨ ਤੇ ਇਸ ਸਮੇਂ ਅ, ਤੁਸੀਂ ਤੁਹਾਡੇ ਵੱਲੋਂ ਮੰਨਿਆ ਜਾ ਰਿਹਾ ਕਿ ਨਜਾਇਜ਼ ਕਬਜ਼ਾ ਕੀਤਾ ਗਿਆ?
ਦੇਖੋ, ਇਹ ਸੱਜਣ ਸਿੰਘ ਤੁਹਾਨੂੰ ਦੱਸਣਗੇ, ਤੇ ਇਹਨਾਂ ਦੀ ਕਾਫੀ ਜ਼ਮੀਨ ਹੈ ਜਿਹੜੀ ਇੱਥੋਂ ਸ਼ੁਰੂ ਹੋ ਕੇ ਸੜਕ ਤੋਂ ਲੈ ਕੇ ਐਂਡ ਤੱਕ ਚੱਲੇਗੀ, ਇੱਥੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ।
ਹਾਂ, ਜੋ ਰੌਲਾ ਹੈ ਉਹ ਕੀ ਹੈ ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਹ ਅ, ਨਜਾਇਜ਼ ਕੀਤਾ ਜਾ ਰਿਹਾ ਜਾਂ ਸ- ਅ, ਸਹੀ ਕੀਤਾ ਜਾ ਰਿਹਾ?
ਜਿਹੜੀ ਨਾ ਇਹ ਜ਼ਮੀਨ ਹੈ ਜੀ, ਇਹਦਾ ਜਿਹੜਾ ਮਾਲਕ ਹੈ ਜਾਂ ਉਹਨਾਂ ਜ਼ਮੀਨ ਖਰੀਦੀ ਉਹਨਾਂ ਨੂੰ ਤਕਸੀਮ ਕਰਾਉਣੀ ਚਾਹੀਦੀ ਜੀ ਸਾਰੀ ਜ਼ਮੀਨ ਦੀ।
ਹੂੰ ਹੂੰ
ਇਹਨਾਂ ਕੋਈ ਤਕਸੀਮ ਨਹੀਂ ਕਰਾਈ ਜੀ। ਐਕਣੇ ਨਾ ਗਿਆਰਾਂ ਕਿੱਲਿਆਂ ਦਾ ਕਬਜ਼ਾ ਕਰ ਲਿਆ। ਜਾਂ ਸਾਨੂੰ ਪਤਾ ਜਿੱਦਣ ਇਹਦਾ ਕਬਜ਼ਾ ਕਰਿਆ, ਅਸੀਂ ਦੂਏ ਦਿਨ ਜੀ ਪੱਕੀ ਪਹਿਲਾਂ ਕੱਚੀ ਸਟੇ ਕਰਾਈ ਜੀ, ਫਿਰ ਉਹਦਾ ਪੱਕੀ ਹੋਈ ਜੀ।
ਹਾਂ ਠੀਕ ਹੈ।
ਫਿਰ ਉਹ ਉਹਨਾਂ ਜਿਹੜੀ ਜ਼ਮੀਨ ਸਾਡੀ ਉਹ ਚਾਰੇ ਪਾਸੇ, ਮਤਲਬ ਇੱਕ ਇੱਧਰ ਅਠਾਈ ਮਸਤੀਲ ਹੈ, ਉੱਥੇ ਵੀ ਇਹਨਾਂ ਕਬਜ਼ਾ ਲਿਖਾਇਆ ਵਾ ਪੁੱਡਾ ਵਾਲਿਆਂ ਦੇ।
ਹਾਂ ਹੂੰ
ਇੱਕ ਇਕਤਾਲੀ ਬਿਆਲੀ ਮਸਤੀਲ ਹੈ ਇੱਧਰ ਹੈ, ਉੱਥੇ ਵੀ ਕਬਜ਼ਾ ਲਿਖਾਇਆ ਵਾ।
ਹਾਂ
ਇੱਕ ਸਾਡੇ ਘਰ ਆਏ ਜ਼ਮੀਨ ਜੀ, ਉੱਥੇ ਵੀ ਕਬਜ਼ਾ ਲਗਾਇਆ। ਇਹਨਾਂ ਸਾਰੀ ਜ਼ਮੀਨ 'ਤੇ ਕਬਜ਼ਾ ਲਿਖਾਇਆ।
ਉਹ ਕਿਹਦੇ ਕਿਹਦੇ ਥਰੂ ਲਿਖੇ ਗਏ ਨੇ ਕਬਜ਼ੇ, ਉਹ ਕੌਣ ਕਰਾ ਰਿਹਾ ਹੈ?
ਇਹ ਆਪਣਾ ਜਿਹੜਾ ਤਹਿਸੀਲਦਾਰ ਜੀ, ਉਹਨਾਂ ਮਾਰ ਕਰਕੇ ਦਿੱਤੀ, ਸਾਈਨ ਕਰਕੇ ਦਿੱਤੀ ਉਹਨਾਂ ਨੂੰ, ਉਹ ਕੰਪਨੀ ਦੀ ਜੀ, ਵੀ ਇਹ ਸਹੀ ਹੈ ਵੀ ਇਹਦੀ ਤਕਸੀਮ ਹੋ ਗਈ, ਜਦ ਕਿ ਤਕਸੀਮ ਡੱਕਾ ਵੀ ਨਹੀਂ ਹੋਈ ਵੀ ਜੀ ਸਾਡੀ ਜ਼ਮੀਨ ਦੀ।
ਹਾਂ ਅੱਛਾ। ਤੁਸੀਂ ਜਦੋਂ ਇੱਥੇ ਸਟੇ ਲੱਗੀ ਹੈ, ਤੁਸੀਂ ਉਹ ਕਾਗਜ਼ ਸਾਰੇ ਚੈੱਕ ਨਹੀਂ ਕਰਵਾਏ ਪ੍ਰਸ਼ਾਸਨ ਤੱਕ? ਪਹਿਲਾਂ ਤੁਹਾਨੂੰ ਪ੍ਰਸ਼ਾਸਨ ਨੂੰ ਮਿਲਣਾ ਚਾਹੀਦਾ ਸੀ ਵੀ ਆ ਕੇ ਦੇਖੋ ਵੀ ਇਹ ਕੀ ਹੋ ਰਿਹਾ।
ਪ੍ਰਸ਼ਾਸਨ ਜੀ, ਜਿਹੜੀ ਪੁਲਿਸ ਆ ਉਹ ਜਮਾ ਮਤਲਬ ਇਹਦੇ ਗੈਲ ਚੱਲਦੀ, ਇਹਦੇ ਹੱਕ ਮੈਂ ਚੱਲਦੀ ਜੀ।
ਹੂੰ
ਉਹ ਸਾਨੂੰ ਸਗੋਂ ਉਲਟੇ ਦਾ ਕੇ ਮਾਰ ਜੇ ਤੁਸੀਂ ਵੀ ਨਾ, ਪੁਲਿਸ ਵਾਲਾ ਐਸਐਚਓ ਸਾਹਿਬ ਕਹਿੰਦਾ ਵੀ ਜੇ ਤੂੰ ਜ਼ਮੀਨ ਦੇ ਅੰਦਰ ਵੜਿਆ ਤੇਰੇ ਕੋਲ ਪਰਚਾ ਕਰ ਦੂੰਗੀ।
ਹੂੰ
ਜ਼ਮੀਨ ਸਾੜੀ ਜੀ, ਸਾਡੇ ਉਹਦਾ ਸੱਤ ਕਿੱਲੇ ਹੈ ਜੀ, ਕੰਪਨੀ ਦੇ ਚਾਰ ਕਿੱਲੇ ਹੈ।
ਹੂੰ
ਉਹ ਸਾਨੂੰ ਉਲਟੇ ਦਬ ਕੇ ਮਾਰ ਜੇ ਤੁਸੀਂ ਅੰਦਰ ਵੜੇ ਜ਼ਮੀਨ ਤੇ ਤੁਹਾਡੇ ਪਰਚਾ ਹੋ ਜਾਊਗਾ, ਤੁਹਾਨੂੰ ਅੰਦਰ ਕਰ ਦੂੰਗਾ ਜਾ ਕੇ।
ਹੁਣ ਅ, ਤੁਸੀਂ ਅੱਜ ਕਿਸਾਨ ਯੂਨੀਅਨ ਪਹੁੰਚੀ ਹੈ ਤੁਹਾਡੇ ਕੋਲ, ਕੀ ਤੁਸੀਂ ਫੈਸਲਾ ਲਿਆ, ਕੀ ਕਰਨਾ ਚਾਹੀਦਾ ਤੇ ਅਗਲੀ ਰਣਨੀਤੀ ਕੀ ਤਿਆਰ ਕੀਤੀ ਹੈ ਤੁਸੀਂ ਜੇ ਅਗਰ?
ਮੈਂ ਤਾਂ ਕਿਸਾਨ ਜੀ ਆਏ ਬੇਨਤੀ ਕਰਦਾ ਜਿਹੜਾ ਸਾਡੇ ਸੱਤ ਕਿੱਲੇ ਉਰੇ ਸਾਨੂੰ ਉਹ ਦਵਾਇਆ ਜਾਵੇ ਜੀ, ਵੀ ਜਿਹੜੀ ਉਹਨਾਂ ਦੀ ਜ਼ਮੀਨ ਜਿੱਥੇ ਬਣਦੀ ਉਹ ਸੱਤੇ ਦੇ ਦੇਵੇ, ਜਿੱਥੇ ਵੀ ਉਹਨਾਂ ਹੱਕ ਬਣਦਾ ਜੀ ਦੇਣੇ ਨੂੰ ਤਿਆਰ ਹੈ ਜੀ।
ਹੂੰ ਕਈ ਵਾਰ ਅ, ਇੱਥੇ ਆਪਾਂ ਗੱਲ ਕਰ ਲਈਏ, ਲੋਕਾਂ ਦੇ ਵਿੱਚ ਚਰਚਾ ਵੀ ਹੈ, ਪਹਿਲਾਂ ਵੀ ਵਿਸ਼ਾ ਇਹ ਬਣਿਆ ਸੀ ਕਿ ਅ, ਜ਼ਮੀਨ ਤੁਹਾਡੇ ਵੱਲੋਂ ਸੱਜਣ ਸਿੰਘ ਵੱਲੋਂ ਵੇਚੀ ਗਈ ਹੈ, ਇੱਕ ਇਲਜ਼ਾਮ ਸੀ, ਲੋਕਾਂ ਵਿੱਚ ਇਹ ਚਰਚਾ ਸੀ, ਕਿ ਇਹ ਸਹੀ ਹੈ ਕਿ ਤੁਸੀਂ ਵੇਚੀ ਸੀ ਕੰਪਨੀ ਨੂੰ ਜ਼ਮੀਨ?
ਹਾਂਜੀ, ਬਿਲਕੁਲ ਨਹੀਂ ਵੇਚੀ ਅਸੀਂ ਤਾਂ, ਮ- ਮਾੜੀ ਜਿਹੀ ਵੀ ਨਹੀਂ ਵੇਚੀ ਜੀ। ਇਹ ਕੰਪਨੀ ਨੂੰ ਇੱਕ ਇੰਚ ਵੀ ਜ਼ਮੀਨ ਨਹੀਂ ਵੇਚੀ ਜੀ ਅਸੀਂ।
ਹੂੰ
ਇਹ ਲੋਕ ਸਾਡੇ ਕੋਲ ਫਰਦਾ ਵੀ ਆ, ਉਹ ਪੜ੍ਹ ਲਓ ਜੀ, ਫਰਦਾ ਮੈਂ ਸਾਡਾ ਨਾਂ ਬੋਲਦਾ ਜੀ।
ਹੂੰ
ਬਾਕੀ ਜੱਜ ਸਾਹਿਬ ਨੇ ਤਾਂ ਹੀ ਸਟੇ ਦਿੱਤੀ ਜੀ ਜੇ ਸਾਡੇ ਨਾਂ ਦੀ ਜ਼ਮੀਨ ਜੀ। ਜੇ
ਤੇ ਹੁਣ ਹੁਣ ਅਗਲੀ ਰਣਨੀਤੀ ਕੀ ਹੈ, ਕੀ ਕਰੋਗੇ ਜੇ ਕੰਪਨੀ ਨਹੀਂ ਇਹ ਫੈਸਲਾ ਮੰਨਦੀ?
ਅਸੀਂ ਤਾਂ ਇਹ ਕੰਪਨੀ ਤੇ ਡਰ ਲੱਗਦਾ ਜੀ, ਇਹ ਤਾਂ ਸਾਨੂੰ ਮਰਵਾ ਵੀ ਸਕਦੀ ਹੈ ਕੰਪਨੀ।
ਹੂੰ
ਇਹ ਤਾਂ ਕੰਪਨੀ ਇਹੋ ਜਿਹੀ ਜੇ ਅਸੀਂ ਇਕੱਲੇ ਜਾਈਏ ਸਾਨੂੰ ਕਿਤੇ ਵੀ ਮਰਵਾ ਵੀ ਸਕਦੀ। ਅਸੀਂ ਤਾਂ ਬਸ ਕਿਸਾਨਾਂ ਦੀ ਯੂਨੀਅਨ ਦਾ, ਕਿਸਾਨ ਯੂਨੀਅਨ ਦੇ ਮਤਲਬ ਮਿਹਨਤ ਆਦਰ ਕਰਿਆ, ਇਹਨਾਂ ਨੇ ਕੰਮ ਕਰਨਾ ਸਾਰਾ ਜੀ।
ਯੂਨੀਅਨ ਯੂਨੀਅਨ ਪਹੁੰਚੀ ਹੈ ਤੁਹਾਡੇ ਕੋਲ। ਤਾਂ ਰੇਸ਼ਮ ਸਿੰਘ ਜੀ, ਕੀ ਹੋਗੀ ਅਗਲੀ ਰਣਨੀਤੀ, ਕੀ ਆ ਹੁਣ?
ਹਾਂਜੀ।
ਅ, ਤੁਸੀਂ ਪਹੁੰਚੇ ਹੋ, ਵੱ- ਬੜੀ ਤਾਦਾਦ ਦੇ ਵਿੱਚ ਕਿਸਾਨ ਪਹੁੰਚੇ ਨੇ, ਕਿਉਂਕਿ ਸਭ ਤੋਂ ਵੱਡਾ ਮਸਲਾ ਜੇ ਕਿਸਾਨਾਂ ਕਿਸਾਨ ਹੀ ਜ਼ਮੀਨ ਵੇਚਦੇ ਨੇ, ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਗਲਤ ਮੰਨਿਆ ਜਾਂਦਾ ਕਿ ਅ, ਲਾਲਚ ਦੇ ਵਿੱਚ ਆ ਕੇ ਮਹਿੰਗੀਆਂ ਜ਼ਮੀ- ਇਹ ਜੋ ਜ਼ਮੀਨਾਂ ਨੇ ਆਪਣੀਆਂ, ਇਹ ਮਹਿੰਗੇ ਭਾਅ ਦੀਆਂ ਵੇਚੀਆਂ ਜਾਂਦੀਆਂ ਨੇ, ਬਾਅਦ ਚ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ। ਤੇ ਹੁਣ ਕੀ ਡਿਸੀਜਨ ਲਿਆ ਤੁਸੀਂ?
ਦੇਖੋ ਭਰਾ, ਤੁਸੀਂ ਆਪ ਸੁਣ ਲਿਆ ਸੱਜਣ ਸਿੰਘ ਤੋਂ ਵੀ ਅੱਜ ਇੱਕ ਕਿਸਾਨ ਆਪਦੀ ਜ਼ਮੀਨ 'ਚ ਵੀ ਨਹੀਂ ਆ ਸਕਦਾ, ਮਤਲਬ ਉਹਨੂੰ ਡਰ ਲੱਗਦਾ ਹੈ, ਕਿਉਂਕਿ ਜਿਹੜੀਆਂ ਇਹ ਜਿਹੜੀਆਂ ਕੰਪਨੀਆਂ ਹੈ ਨਾ, ਇਹ ਆਮ ਲੋਕਾਂ ਦੀਆਂ ਤਾਂ ਹੈ ਨਹੀਂ, ਗੁੰਡੇ ਲੋਕਾਂ ਦੀਆਂ ਬਹੁਤ ਗਿਣਤੀ ਤਾਂ ਧੱਕੇ ਤੇ ਕਬਜ਼ੇ ਤਾਂ ਹੀ ਹੋ ਰਹੇ ਹੈ ਨਾ, ਜੇ ਗੁੰਡਾਪਣ ਦਿਖਾ ਰਹੇ ਨੇ। ਧੱਕੇ ਤੇ ਕਬਜ਼ਾ ਕੀ ਹੁੰਦਾ? ਬੈਠ ਕੇ ਜਿੰਨੇ ਜਿਸ ਤਰ੍ਹਾਂ ਵੀ ਹੁੰਦਾ ਇਹ ਉਹਦੇ ਵਿੱਚ ਹੁੰਦਾ ਨਾ ਇੱਕ ਕਮਰਾ, ਜਿੱਥੇ ਜਿੱਥੇ ਬਣਦੀ ਉੱਥੇ ਸਾਂਭ ਸਕਦੇ, ਜਿੱਥੇ ਇਹਨਾਂ ਦੀ ਰਜਿਸਟਰੀ ਕਰਾਈ। ਲੇਕਿਨ ਗ- ਸ- ਜੇ ਗਿਆਰਾਂ ਕਿੱਲੇ ਚ ਤਾਂ ਇਹਨਾਂ ਦੇ ਮਤਲਬ ਸੱਤ ਕਿੱਲੇ ਧੱਕੇ ਤੇ ਮਤਲਬ ਦੱਬੇ ਜਾ ਰਹੇ ਆ ਅੱਜ ਜਾ ਰਹੇ, ਤੇ ਪ੍ਰਸ਼ਾਸਨ ਸੁੱਤਾ, ਸਟੇ ਆਰਡਰ ਪੱਕੇ ਹੋਏ ਵੇ ਹੈ। ਸੋ ਹੁਣ ਇਸ ਤੋਂ ਬਾਅਦ ਤਾਂ ਦੇਖੋ ਅਸੀਂ ਬੈਠ ਕੇ ਡਿਸੀਜਨ ਲਵਾਂਗੇ, ਕੋਈ ਵੱਡਾ ਲਵਾਂਗੇ, ਐਕਸ਼ਨ ਕਰਾਂਗੇ। ਇੱਕ ਇੱਕ ਇੰਚ ਵੀ ਕਿਸਾਨ ਦੀ ਜ਼ਮੀਨ ਨੂੰ ਅਸੀਂ ਐਵੇਂ ਨਹੀਂ ਦੱਬਣ ਦਿੰਦੇ, ਚਾਹੇ ਜਿੱਡੀ ਮਰਜ਼ੀ ਕ- ਇਹ ਕੰਪਨੀ ਹੈ, ਚਾਹੇ ਇਹਦੀ ਪਿੱਠ ਪਿੱਛੇ ਵੱਡੇ ਵੱਡੇ ਲੋਕ ਖੜੇ ਹੋਣ, ਲੇਕਿਨ ਅਸੀਂ ਇੱਕ ਪ- ਇੰਚ ਵੀ ਮਰਲਾ ਵੀ ਜਗ੍ਹਾ ਇੱਥੇ ਆਪਦੇ ਕਿਸਾਨ ਭਰਾ ਦਾ ਨਹੀਂ ਦੱਬਣ ਦੇਵਾਂਗੇ। ਸੋ ਤਾਂ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ। ਇਕੱਠੇ ਹੋ ਕੇ ਅੱਗੇ ਭਵਿੱਖ ਦੇ ਵਿੱਚ ਕੀ ਰਣਨੀਤੀ ਬਣੇਗੀ, ਅਸੀਂ ਬੈਠ ਕੇ ਸਾਰੇ ਵੀਰ ਵਿਚਾਰ ਕਰਕੇ ਵੱਡਾ ਸੰਘਰਸ਼ ਉਲੀਕਾਂਗੇ। ਤਾਂ ਕਰਕੇ ਜਿਹੜੀਆਂ ਇਹ ਕਾਰਪੋਰੇਟ ਅਦਾਰੇ ਹੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ, ਜਿਹੜੇ ਮ- ਇਹਨਾਂ ਵਿਰੁੱਧ ਆਪਾਂ ਵੱਡੀ ਲੈਵਲ ਤੇ ਆਵਾਜ਼ ਚੱਕਾਂਗੇ ਤੇ ਇਹਨਾਂ ਦਾ ਪੂਰਾ ਜਿਹੜਾ ਭਾਂਡਾ ਹੈ, ਚਾਹੇ ਪ੍ਰਸ਼ਾਸਨ ਮਿਲਿਆ ਕੋਈ ਮਿਲਿਆ ਵਾ, ਆਪਾਂ ਜ਼ਰੂਰ ਅੱਗੇ ਭਵਿੱਖ ਦੇ ਵਿੱਚ ਇਕੱਠੇ ਹੋ ਕੇ ਇਹਨਾਂ ਦਾ ਭੰਨਾਂਗੇ।